ਲੁਧਿਆਣੇ ਵਿੱਚ ਪਹਿਲੀ ਵਾਰ ਬਾਲੀਵੁੱਡ ਅਦਾਕਾਰ ਅਰਬਾਜ਼ ਖਾਨ ਅਤੇ ਅਮੀਸ਼ਾ ਪਟੇਲ ਲੁਧਿਆਣੇ ਆ ਰਹੇ ਨੇ। ਇਸ ਦੌਰਾਨ ਆਈਕੋਨਿਕ ਇੰਡੀਆ ਨਾਮ ਦਾ ਮੁਕਾਬਲਾ ਵੀ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਆਈਕੋਨਿਕ ਮਹਿਲਾ ਅਤੇ ਇੱਕ ਆਈਕੋਨਿਕ ਪੁਰਸ਼ ਨੂੰ ਚੁਣਿਆ ਜਾਵੇਗਾ। ਇਸ ਤੋਂ ਇਲਾਵਾ ਸਮਾਜ ਦੀਆਂ ਉਹਨਾਂ ਮਹਿਲਾਵਾਂ ਨੂੰ ਇਸ ਮੌਕੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਵੇਗਾ, ਜਿਨ੍ਹਾਂ ਨੇ ਆਪਣੇ ਘਰ ਦੇ ਨਾਲ ਦੇਸ਼ ਦੇ ਵਿਕਾਸ ਲਈ ਸਮਾਜ ਵਿੱਚ ਅਹਿਮ ਯੋਗਦਾਨ ਪਾਇਆ। ਇਸ ਦੌਰਾਨ ਬੱਚਿਆਂ ਦਾ ਵੀ ਸ਼ੋਅ ਕਰਵਾਇਆ ਜਾਵੇਗਾ। ਬਾਲੀਵੁੱਡ ਅਦਾਕਾਰਾਂ ਤੋਂ ਇਲਾਵਾ ਬਾਲੀਵੁੱਡ ਅਦਾਕਾਰ ਵੀ ਇਸ ਵਿੱਚ ਸ਼ਾਮਲ ਹੋਣਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਰਿਸ਼ਿਤਾ ਰਾਣਾ। ਤੇ ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ, RR production house ਅਸੀਂ ਲਾਂਚ ਕੀਤਾ ਹੈ। RR productions ਇੱਕ ਐਸੀ ਫਰਮ ਹੈ ਜੋ ਸੌਂਗਸ ਤੇ ਫਿਲਮ ਦੇ ਪ੍ਰੋਜੈਕਟਸ ਤੇ ਕੰਮ ਕਰੇਗੀ ਤੇ ਨਾਲ ਹੀ ਨਵੇਂ ਚਿਹਰਿਆਂ ਨੂੰ ਅਸੀਂ ਮੌਕਾ ਦੇਵਾਂਗੇ ਸਾਡੇ ਨਾਲ ਸੌਂਗਸ ਤੇ ਫਿਲਮਸ ਕਰਨ ਦਾ। ਤੁਹਾਨੂੰ ਆਲਰੇਡੀ ਪਤਾ ਹੈ ਕਿ ਸਾਡੇ ਕੁਝ ਸੌਂਗਸ, ਲਾਈਕ ਮੇਰੇ ਸੌਂਗਸ ਕੁਝ ਆਰਟਿਸਟ ਨਾਲ ਆ ਚੁੱਕੇ ਹੈ, ਜਿੱਦਾਂ ਨਿਸ਼ਾ ਬਾਨੂ ਜੀ ਨਾਲ, ਆਰਨੇ ਜੀ, ਹੋਰ ਵੀ ਕਈ ਆਰਟਿਸਟ ਨਾਲ ਆਲਰੇਡੀ ਸੌਂਗਸ ਆ ਚੁੱਕੇ ਹੈ ਤੇ ਅਪਕਮਿੰਗ ਪ੍ਰੋਜੈਕਟਸ ਸਾਡੇ ਆ ਰਹੇ ਨੇ। ਆਲਰੇਡੀ ਸਾਡੇ 3 ਸੌਂਗਸ ਸ਼ੂਟ ਹੋ ਚੁੱਕੇ ਹੈ। RR production ਦੇ ਵਿੱਚ ਹੁਣੇ ਜਿੱਦਾਂ ਅਸੀਂ ਕਰਨ ਜਾ ਰਹੇ ਹਾਂ, ਆਲਰੇਡੀ ਸਾਡੇ 3 ਆਫਿਸਿਸ ਹੈ ਅਲੱਗ-ਅਲੱਗ ਜਗ੍ਹਾ 'ਚ। ਇੱਕ ਬੰਬੇ 'ਚ ਹੈ, ਬੋਰਾਵਾਲੀ ਵੈਸਟ ਦੇ ਵਿੱਚ ਨੀਅਰ ਪ੍ਰਗਤੀ ਨਾਕਾ। ਦਿੱਲੀ ਦੇ ਵਿੱਚ ਸਾਡੇ ਨਾਲ ਇੱਕ ਕੰਪਨੀ ਨੇ ਮਰਜ ਕਰ ਲਿਆ, ਜਿਹੜੀ ਕਿ ਆਲਰੇਡੀ 13 ਇਅਰਸ ਤੋਂ ਪੈਜੈਂਟ ਵਰਕ ਕਰਵਾ ਰਹੀ ਹੈ ਤੇ ਲੁਧਿਆਣਾ ਵਿੱਚ ਸਾਡਾ RR production ਦਾ ਆਪਣਾ ਆਫਿਸ ਹੈ। ਉਸ ਤੋਂ ਬਾਅਦ ਅਸੀਂ ਕੰਪਨੀ ਦੇ ਨਾਲ ਪਾਰਟਨਰਸ਼ਿਪ 'ਚ ਕੰਮ ਕਰ ਰਹੇ ਹਾਂ, ਜਿਹੜੀ ਕਿ ਹੈ ਮੇਕ ਇਨ ਇੰਡੀਆ, ਜੋ ਕਿ trademark, copyright, designs, patent India level ਤੇ ਵੀ ਇੱਕ ਵਰਕ ਕਰਦੀ ਹੈ ਤੇ ਨਾਲ ਹੀ ਇੰਟਰਨੈਸ਼ਨਲ ਲੈਵਲ ਤੇ ਵੀ ਵਰਕ ਕਰਦੀ ਹੈ। ਹੁਣ ਸਾਡਾ ਮੇਨ ਮਕਸਦ ਅੱਜ ਦੀ ਪ੍ਰੈਸ ਕਾਨਫਰੰਸ ਦਾ ਇਹ ਸੀ ਕਿ ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ, ਮਾਰਚ ਜਿਹੜਾ ਮੰਥ ਹੈ, ਉਹਨੂੰ ਇੰਟਰਨੈਸ਼ਨਲ ਵੂਮਨ ਮੰਥ ਤੋਂ ਜਾਣਿਆ ਜਾਂਦਾ ਹੈ, ਯਾਨੀ ਕਿ ਵੂਮੈਨਸ ਦਾ ਡੇ। ਤੇ RR productions 24 March ਨੂੰ ਆਪਣਾ ਇੱਕ ਫੰਕਸ਼ਨ ਲੈ ਕੇ ਆ ਰਹੀ ਹੈ, ਜਿਹਦੇ ਵਿੱਚ ਅਸੀਂ ਵੂਮਨ ਦੀ ਖੂਬਸੂਰਤੀ ਨੂੰ ਦਰਸਾਉਣ ਲਈ ਇੱਕ ਟਾਈਟਲ ਲੈ ਕੇ ਆਏ ਹਾਂ, ਇੱਕ ਕੰਪੀਟੀਸ਼ਨ ਲੈ ਕੇ ਆਏ ਹਾਂ, Miss and Mrs Iconic India। ਨਾਲ ਹੀ ਕਿਡਸ ਸ਼ੋਅ ਹੈ, ਜਿਹਦੇ ਵਿੱਚ ਅਸੀਂ ਹਰ ਏਜ ਗਰੁੱਪ ਦੀ ਲੇਡੀਜ਼ ਨੂੰ ਇੱਕ ਮੌਕਾ ਦੇਵਾਂਗੇ to show her beauty on a platform। ਤੇ ਨਾਲ ਹੀ RR production ਇਸ ਇੰਨੇ ਅੱਛੇ ਦਿਨ ਨੂੰ ਸੈਲੀਬ੍ਰੇਟ ਕਰਨ ਲਈ ਅਸੀਂ ਅਵਾਰਡ ਨਾਈਟ ਰੱਖੀ ਹੈ, ਜਿਹਦੇ ਵਿੱਚ ਅਸੀਂ ਬਿਲਕੁਲ ਐਲਾਈਟ ਲੇਡੀਜ਼ ਨੂੰ ਸਨਮਾਨਿਤ ਕਰਾਂਗੇ, ਜਿਨ੍ਹਾਂ ਨੇ ਆਪਣੇ ਘਰ ਦੇ ਨਾਲ ਨਾਲ ਪੰਜਾਬ ਦੀ ਉੱਨਤੀ ਵਿੱਚ ਵੀ ਆਪਣਾ ਯੋਗਦਾਨ ਪਾਇਆ ਤੇ ਆਪਣਾ ਹੀ ਨਾਮ ਨਹੀਂ, ਬਲਕਿ ਇਹਨਾਂ ਨੇ ਪੰਜਾਬ ਦਾ ਵੀ ਨਾਮ ਰੋਸ਼ਨ ਕੀਤਾ ਹੈ ਇੰਡੀਆ ਲੈਵਲ ਤੇ ਜਾਂ ਇੰਟਰਨੈਸ਼ਨਲ ਲੈਵਲ ਤੇ। ਉਹਨਾਂ ਨੂੰ ਸਨਮਾਨਿਤ ਕਰਨ ਲਈ ਅਸੀਂ ਇਹ ਸ਼ੋਅ ਕਰਨ ਜਾ ਰਹੇ ਹਾਂ।
ਫੋਰ ਐਗਜ਼ਾਮਪਲ, ਤੁਸੀਂ ਮੰਨ ਲਓ ਕਿ ਅਸੀਂ ਸਾਰੀ ਪੰਜਾਬ ਦੀ ਲੇਡੀਜ਼ ਔਰ ਸਾਡੇ ਆਸ-ਪਾਸ ਜਿਹੜੀਆਂ ਨੇਬਰਿੰਗ ਸਟੇਟਸ ਹੈ, ਉਹਨਾਂ ਦੀ ਲੇਡੀਜ਼ ਨੂੰ, ਜਿਨ੍ਹਾਂ ਨੇ ਵੀ ਬਹੁਤ ਅੱਛਾ ਆਪਣੇ ਬਿਜ਼ਨਸ ਦੇ ਵਿੱਚ ਜਾਂ ਆਪਣੇ ਪ੍ਰੋਫੈਸ਼ਨ ਦੇ ਵਿੱਚ ਕੀਤਾ, ਉਹਨਾਂ ਨੂੰ ਅਸੀਂ ਸਨਮਾਨਿਤ ਕਰਨ ਜਾ ਰਹੇ ਹਾਂ। ਤੇ ਮੈਂ ਆਸ਼ਾ ਕਰਦੀ ਹਾਂ ਤੁਹਾਡੇ ਸਭ ਦੇ ਯੋਗਦਾਨ ਨਾਲ ਤੇ ਸਾਡੀ ਮਿਹਨਤ ਨਾਲ ਇਹ ਫੰਕਸ਼ਨ ਸਕਸੈਸਫੁਲ ਰਹੇਗਾ। Thank you.
Ludhiana live ਲਈ ਸੁਰਿੰਦਰ ਸੋਨੀ ਦੀ ਰਿਪੋਰਟ।